ਕੀ ਤੁਸੀਂ ਜਾਣਦੇ ਹੋ ਜਲੰਧਰ ਸ਼ਹਿਰ ਦਾ ਪੁਰਾਣਾ ਨਾਮ ਕੀ ਸੀ? ਇਸ ਦਾ ਨਾਮ ਜਲੰਧਰ ਹੀ ਕਿਉਂ ਪਿਆ? ਜਾਣਦੇ ਹੋ ਕਿ ਇਸ ਸ਼ਹਿਰ ਦੀ ਸਥਾਪਨਾ ਕਦੋਂ ਹੋਈ ਸੀ? ਅੱਜ ਦੀ ਵੀਡੀਓ ਵਿੱਚ ਮੈਂ ਦੱਸਾਂਗਾ ਤੁਹਾਨੂੰ ਜਲੰਧਰ ਸ਼ਹਿਰ ਦਾ ਇਤਿਹਾਸ। ਸੋ ਵੀਡੀਓ ਦੇ ਲਾਸਟ ਤੱਕ ਜਰੂਰ ਬਣੇ ਰਹੋ ਜੀ। ਮੇਰਾ ਨਾਮ ਹੈ ਗੁਰਸੇਵਕ ਸਿੰਘ ਤੇ ਤੁਸੀਂ ਦੇਖ ਰਹੇ ਹੋ gursewak singh vlog। Jalandhar ਸ਼ਹਿਰ ਦਾ ਇਤਿਹਾਸ ਬਹੁਤ ਪੁਰਾਣਾ ਤੇ ਬਹੁਤ ਪ੍ਰਾਚੀਨ ਇਤਿਹਾਸ ਹੈ। ਜਿਹੜਾ ਜਲੰਧਰ ਸ਼ਹਿਰ ਹੈ, ਇਹ ਮਹਾਭਾਰਤ ਦੇ ਸਮੇਂ ਦਾ ਸ਼ਹਿਰ ਹੈ ਤੇ ਪੰਜਾਬ ਦਾ ਬਹੁਤ ਪੁਰਾਣੇ ਸ਼ਹਿਰਾਂ ਦੇ ਵਿੱਚੋਂ ਇੱਕ ਸ਼ਹਿਰ ਹੈ। ਜਿਹੜਾ ਜਲੰਧਰ ਸ਼ਹਿਰ ਹੈ, ਇਹਦਾ ਨਾਮ ਪਹਿਲਾਂ ਜਲੰਧਰ ਨਹੀਂ ਸੀ, ਇਹਦਾ ਨਾਮ ਪਹਿਲਾਂ ਤ੍ਰਿਗਤਾ ਸ਼ਹਿਰ ਸੀ। ਤ੍ਰਿਗਤਾ ਸ਼ਹਿਰ ਇਹਨੂੰ ਤਦ ਕਹਿੰਦੇ ਸੀ ਕਿਉਂਕਿ ਜਿਹੜਾ ਇਹ ਸ਼ਹਿਰ ਸੀ, ਇਹ ਤਿੰਨ ਦਰਿਆਵਾਂ ਦੇ ਵਿਚਕਾਰ ਸਥਿਤ ਸੀ। ਤਿੰਨ ਦਰਿਆ ਰਾਵੀ, ਸਤਲੁਜ ਤੇ ਬਿਆਸ, ਤਿੰਨਾਂ ਦਰਿਆਵਾਂ ਦੇ ਵਿਚਕਾਰ ਸਥਿਤ ਇਹ ਸ਼ਹਿਰ ਤ੍ਰਿਗਤਾ ਸ਼ਹਿਰ ਸੀ। ਤ੍ਰਿਗਤਾ ਸ਼ਹਿਰ ਦੀ ਸਥਾਪਨਾ 7ਵੀਂ ਸਦੀ ਦੇ ਪਰਮਾਰ ਰਾਜਪੂਤਾਂ ਨੇ ਕੀਤੀ ਸੀ। ਸਵਾਲ ਇੱਥੇ ਇਹ ਉੱਠਦਾ ਹੈ ਕਿ ਤ੍ਰਿਗਤਾ ਸ਼ਹਿਰ ਤੋਂ ਜਲੰਧਰ ਕਿਵੇਂ ਬਣਿਆ? ਇਤਿਹਾਸ ਦੱਸਦਾ ਹੈ ਕਿ ਪ੍ਰਾਚੀਨ ਕਾਲ ਦੇ ਸਮੇਂ ਤੇ ਇੱਕ ਬਹੁਤ ਵੱਡਾ ਰਾਖਸ਼ ਹੋਇਆ ਹੈ। ਇਸ ਰਾਖਸ਼ ਦਾ ਜਨਮ ਕਿਸੇ ਮਾਂ ਦੀ ਕੁੱਖ ਤੋਂ ਨਹੀਂ ਹੋਇਆ, ਬਲਕਿ ਸ਼ਿਵਜੀ ਦੀ ਤੀਸਰੀ ਅੱਖ ਦੀ ਇੱਕ ਅਗਨ ਤੋਂ ਹੋਇਆ ਸੀ ਤੇ ਇਸ ਰਾਖਸ਼ ਦਾ ਨਾਮ ਜਲੰਧਰਾ ਸੀ। ਤੇ ਜ਼ਿਆਦਾਤਰ ਇਸ ਰਾਖਸ਼ ਨੇ ਆਪਣਾ ਸਮਾਂ ਤ੍ਰਿਗਤਾ ਸ਼ਹਿਰ ਵਿੱਚ, ਜਿਸ ਨੂੰ ਆਪਾਂ ਜਲੰਧਰ ਸ਼ਹਿਰ ਵਜੋਂ ਜਾਣਦੇ ਹਾਂ, ਉਸ ਸ਼ਹਿਰ ਵਿੱਚ ਹੀ ਬਿਤਾਇਆ ਸੀ। ਤੇ 7ਵੀਂ ਸਦੀ ਦੇ ਰਾਜਪੂਤਾਂ ਨੇ ਇਸ ਜਲੰਧਰਾ ਰਾਖਸ਼ ਦੇ ਨਾਮ ਤੋਂ ਹੀ ਜਲੰਧਰ ਸ਼ਹਿਰ ਦਾ ਨਾਮ ਰੱਖਿਆ ਸੀ। ਜੇ ਗੱਲ ਕਰੀਏ ਆਪਾਂ ਅੱਜ ਦੇ ਯੁੱਗ ਦੀ, ਤਾਂ ਜਲੰਧਰ ਸ਼ਹਿਰ ਤੋਂ ਹੀ ਸਭ ਤੋਂ ਪਹਿਲਾਂ ਟੀਵੀ ਚੈਨਲ jalandhar Doordarshan 13 ਅਪ੍ਰੈਲ 1979 ਨੂੰ ਚਲਾਇਆ ਗਿਆ ਸੀ ਤੇ ਇਸੇ ਸ਼ਹਿਰ ਵਿੱਚੋਂ ਹੀ ਦੂਸਰਾ ਚੈਨਲ ਡੀਡੀ ਪੰਜਾਬੀ 1998 ਵਿੱਚ ਚਲਾਇਆ ਗਿਆ ਸੀ। ਜਲੰਧਰ ਸ਼ਹਿਰ ਦੀ ਕੁੱਲ ਆਬਾਦੀ 12,59,000 ਹੈ। ਇਸ ਸ਼ਹਿਰ ਵਿੱਚ ਸਭ ਤੋਂ ਵੱਧ ਦੇਖਣਯੋਗ ਜਗ੍ਹਾਵਾਂ Science City, Wonderland theme park, Rangla Punjab ਹਵੇਲੀ ਅਤੇ ਧਾਰਮਿਕ ਸਥਾਨ ਦੇਵੀ ਤਲਾਬ ਮੰਦਿਰ, ਗੁਰਦੁਆਰਾ ਤੱਲਣ ਸਾਹਿਬ ਵਰਗੀਆਂ ਬਹੁਤ ਇਤਿਹਾਸਿਕ ਜਗ੍ਹਾਵਾਂ ਵੀ ਇਸੇ ਸ਼ਹਿਰ ਵਿੱਚ ਹਨ। ਜੇਕਰ ਤੁਸੀਂ ਜਲੰਧਰ ਸ਼ਹਿਰ ਜਾਓ ਤਾਂ ਇਹਨਾਂ ਇਤਿਹਾਸਿਕ ਜਗ੍ਹਾਵਾਂ ਅਤੇ ਦੇਖਣਯੋਗ ਜਗ੍ਹਾਵਾਂ ਤੇ ਜ਼ਰੂਰ ਜਾਇਓ ਜੀ। ਉਮੀਦ ਕਰਦਾ ਹਾਂ ਕਿ ਮੇਰੇ ਵੱਲੋਂ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਵੀ ਕਰ ਦਿਓ ਜੀ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਸ਼ਹਿਰ ਦੀ ਜਾਣਕਾਰੀ ਦੀ ਵੀਡੀਓ ਦੇ ਵਿੱਚ। ਧੰਨਵਾਦ ਜੀ।